ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Harpinder Singh, ਮੁੱਖ ਸੇਵਾਦਾਰ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਕਾਦੀਆਂ। ਜਥੇਬੰਦੀ ਨਿਹੰਗ ਸਿੰਘ ਜਥੇਬੰਦੀਆਂ, ਸਮਾਜ ਸੇਵੀ ਸੰਸਥਾਵਾਂ। ਅੱਜ ਵੀਰੋ ਸਾਡੀ ਇੱਕ ਮੀਟਿੰਗ ਹੋਈ, ਇਕੱਤਰਤਾ ਹੋਈ, ਜਿਹਦੇ ਵਿੱਚ ਫੈਸਲੇ ਲਏ ਗਏ ਨੇ ਕਿ ਕੋਈ ਵੀ, ਚਾਹੇ ਸਰਕਾਰ ਆ, ਚਾਹੇ ਹਕੂਮਤ ਹੈ, ਜੇ ਕਿਸੇ ਤੇ ਨਜਾਇਜ਼ ਕਰਦੇ ਨੇ ਤੇ ਉਹਨਾਂ ਦਾ ਪਿੱਟ ਸਿਆਪਾ ਪੂਰਾ ਕਰਨਾ ਤੇ ਸਾਰੇ ਵੀਰ ਇੱਕਦਮ ਇਕੱਠੇ ਹੋ ਕੇ ਘਿਰਾਓ ਕਰਨਗੇ। ਯਾਰ, ਜੇ ਸਰਕਾਰ ਨੇ ਪਾਵਰਾਂ ਦੇ ਦਿੱਤੀਆਂ, ਖਾਕੀ ਵਰਦੀਆਂ ਤੁਹਾਨੂੰ ਦੇ ਦਿੱਤੀਆਂ, ਤੇ ਤੁਸੀਂ ਕੀ, ਤੁਹਾਨੂੰ ਖੁੱਲ੍ਹ ਮਿਲ ਚੁੱਕੀ ਆ ਤੇ ਤੁਸੀਂ ਗਰੀਬਾਂ ਤੇ ਧੱਕੇ ਕਰੋਗੇ, ਗਰੀਬਾਂ ਤੇ ਅੱਤਿਆਚਾਰ ਕਰੋਗੇ, ਬਿਨਾਂ ਵਜ੍ਹਾ ਤੋਂ ਉਹਨਾਂ ਨੂੰ ਚੁੱਕ ਚੁੱਕ ਲੈ ਜਾਓਗੇ? ਇੱਦਾਂ ਦਾ ਜਲੂਸ ਨਿਕਲਣਾ ਕਿ ਜਿਹੜੇ ਹਾਈ ਕੋਰਟ ਦੇ ਜੱਜ ਨੇ, ਗੁਰਦਾਸਪੁਰ ਸੋਸ਼ਲ ਜੱਜ ਨੇ, ਸਿਵਲ ਕੋਰਟ ਦੇ ਜੱਜ ਨੇ, ਉਹਨਾਂ ਦੇ ਕੋਲ ਜਦੋਂ ਬੰਦਾ ਆਪਣੀ ਪੁਕਾਰ ਲੈ ਕੇ ਜਾਂਦਾ ਤੇ ਉੱਥੇ ਫਿਰ ਇਹਨਾਂ ਨੂੰ ਜਵਾਬ ਨਹੀਂ ਆਉਂਦਾ ਕਿ ਜੱਜਾਂ ਨੂੰ ਜਵਾਬ ਕੀ ਦੇਣਾ, ਕਿਉਂਕਿ ਜੱਜ ਤੇ ਵੈਸੇ ਹੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਬਹੁਤ ਜ਼ਿਆਦਾ। ਤੇ ਵੀਰੋ, ਧੱਕਾ ਆਪਾਂ ਬਰਦਾਸ਼ਤ ਨਹੀਂ ਜੇ ਕਰਨਾ। 8725842517, ਗੁਰਦਾਸਪੁਰ ਜ਼ਿਲ੍ਹੇ ਦੀਆਂ ਸੇਵਾਵਾਂ ਨਿਭਾ ਰਹੇ ਹਾਂ। ਤੇ ਵਾਰਸ ਜਥੇਬੰਦੀ ਪੰਜਾਬ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਵੀ ਜਿਹੜੇ ਸਿੰਘ ਨੇ, ਗਰੁੱਪ ਬਣਿਆ ਹੈ ਗੁਰੂ ਸਹਾਇ ਤੋਂ, ਉਹ ਵੀ ਗਰੁੱਪ ਵਿੱਚ ਵੱਧ ਤੋਂ ਵੱਧ ਜੁੜੋ। ਤੇ ਜਿਹੜੀ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਆਪਾਂ ਮੀਟਿੰਗ ਰੱਖਣ ਜਾ ਰਹੇ ਹਾਂ ਥੋੜ੍ਹੇ ਚਿਰ ਦੇ ਵਿੱਚ, ਉਹਦੇ ਵਿੱਚ ਵੱਧ ਤੋਂ ਵੱਧ ਸਿੰਘ ਲੈ ਕੇ ਜਾਣੇ ਆ। ਮੇਰ ਤੇਰ ਛੱਡ ਦਿਓ, ਆਪਣੀ ਸਿੱਖੀ ਨੂੰ ਪਿਆਰ ਕਰੋ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲੇ, ਉਹਨਾਂ ਦੀ ਸੋਚ ਤੇ ਚੱਲਣਾ ਵੀਰੋ। ਜੇ ਡਰ ਕੇ ਦੱਬ ਕੇ ਰਹਿਣਾ ਤੇ ਉਹ ਫਿਰ ਸਾਡੀ ਮਰੀ ਜ਼ਮੀਰ ਆ, ਸਰੀਰ ਨੂੰ ਲਈ ਫਿਰੋ ਲੋਥ ਨੂੰ, ਕੋਈ ਫਾਇਦਾ ਨਹੀਂ।
ਆਵੇ ਸੋ ਫਤਿਹ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।